ਕਿਸਾਨ ਆਪਣੇ ਆਪ ਜਿਹੜੀਆਂ ਤਾਰਾਂ ਲਗਾ ਕੇ ਜਿਹੜੇ ਯਾਰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ।
ਇਹ ਵੀਰੇ ਜੋ ਵਿੱਚ ਨਾ ਇੱਥੋਂ ਆ ਕੇ ਸ਼ਰਾਰਤੀ ਅਨਸਰ ਵੀ ਭੜਕਾ ਰਹੇ ਨੇਗੇ ਇਧਰੋਂ ਆ ਕੇ ਦੂਸਰੇ ਵਿੱਚੋਂ। ਉਹ ਭੜਕਾਉਣ ਦੇ ਕਾਰਨ ਅਸੀਂ ਆਪਦੀ ਸੇਫਟੀ ਲਈ ਵੀ ਪਿੱਛੇ ਰਹਿਣ ਤਾਂ ਮਤਲਬ ਕੋਈ ਹੁੱਲੜਬਾਜ਼ੀ ਨਾ ਹੋਵੇ।
ਇਹ ਖਦਸ਼ਾ ਹੈ ਵੀ ਜਿਹੜੇ ਇੱਥੇ ਆ ਹੁੱਲੜਬਾਜ਼ ਵੀ ਛੱਡੇ ਹੋਏ ਆ।
ਛੱਡੇ ਪਏ ਆ, ਛੱਡੇ ਪਏ ਆ। ਇਹਨਾਂ ਦੇ ਵਿੱਚੋਂ ਆ ਕੇ ਇੱਥੋਂ ਬੰਦੇ ਆ ਕੇ ਆਪ ਹੀ ਰੋੜੇ ਮਾਰ ਕੇ ਉਹਨਾਂ ਨੂੰ ਗਾਲਾਂ ਕੱਢ ਕੇ ਤਾਂ ਸਾਨੂੰ ਭੜਕਾ ਰਹੇ ਨੇਗੇ।
ਤਾਂ ਇੱਕ ਪਾਸੇ ਤਾਂ ਉਧਰ ਪੈਰਾਮਿਲਟਰੀ ਫੋਰਸ ਜਾਂ ਹਰਿਆਣਾ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਆ, ਤਾਰਾਂ ਲਗਾਈਆਂ ਹੋਈਆਂ ਨੇ, ਪਰ ਇੱਧਰ ਕਿਸਾਨ ਆਪਣੇ ਆਪ ਜਿਹੜੇ ਆ ਤਾਰਾਂ ਲਗਾ ਕੇ ਜਿਹੜੇ ਯਾਰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹਦੇ ਸੰਬੰਧੀ ਗੱਲਬਾਤ ਕਰਦੇ ਆ ਕਿ ਆਖਰਕਾਰ ਇਹ ਤਾਰ ਕਿਉਂ ਲਗਾਈ ਜਾ ਰਹੀ ਹੈ। ਹਜੇ ਇਹ ਕਿਉਂ ਤਾਰ ਲਗਾਈ ਜਾ ਰਹੀ ਹੈ? ਤੇ ਉਧਰ ਇੱਕ ਪਾਸੇ ਦੇਖਿਆ ਜਾਵੇ ਪਹਿਲਾਂ ਹੀ ਫੋਰਸ ਨੇ ਪੂਰੀ ਤਿਆਰੀ ਕਰਕੇ ਤਾਰਾਂ ਲਗਾ ਰੱਖੀ ਨੇ।
ਇਹ ਵੀਰੇ ਜੋ ਵਿੱਚ ਨਾ ਇੱਥੋਂ ਆ ਕੇ ਸ਼ਰਾਰਤੀ ਅਨਸਰ ਵੀ ਭੜਕਾ ਰਹੇ ਨੇਗੇ ਇਧਰੋਂ ਆ ਕੇ ਦੂਸਰੇ ਵਿੱਚੋਂ। ਉਹ ਭੜਕਾਉਣ ਦੇ ਕਾਰਨ ਅਸੀਂ ਆਪਦੀ ਸੇਫਟੀ ਲਈ ਵੀ ਪਿੱਛੇ ਰਹਿਣ ਤਾਂ ਮਤਲਬ ਕੋਈ ਹੁੱਲੜਬਾਜ਼ੀ ਨਾ ਹੋਵੇ ਅੱਗੇ, ਆਪਦੇ ਆਪ ਨੂੰ ਮਤਲਬ ਸੇਫ ਰੱਖਣ ਲਈ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਬੰਦਾ ਦੇਖ ਕੇ ਅੱਗੇ ਜਾਊਗਾ ਤਾਂ ਸਾਨੂੰ ਪਤਾ ਲੱਗੂਗਾ ਵੀ ਕੌਣ ਬੰਦਾ ਅੱਗੇ ਜਾਂਦਾ ਹੈ, ਤਾਂ ਉਹਦਾ ਮਤਲਬ ਕਿ ਪੂਰਾ ਜਾਇਜ਼ਾ ਕਰਿਆ ਜਾਊਗਾ ਕਿਸੇ ਵੀ ਤਰ੍ਹਾਂ ਦਾ ਮੌਕੇ ਤੇ।
ਅੱਛਾ, ਤੁਹਾਨੂੰ ਇਹ ਖਦਸ਼ਾ ਹੈ ਵੀ ਜਿਹੜੇ ਇੱਥੇ ਆ ਹੁੱਲੜਬਾਜ਼ ਵੀ ਛੱਡੇ ਹੋਏ ਆ?
ਛੱਡੇ ਪਏ ਆ, ਛੱਡੇ ਪਏ ਆ। ਇਹਨਾਂ ਦੇ ਵਿੱਚੋਂ ਆ ਕੇ ਇੱਥੋਂ ਬੰਦੇ ਆ ਕੇ ਆਪ ਹੀ ਰੋੜੇ ਮਾਰ ਕੇ ਉਹਨਾਂ ਨੂੰ ਗਾਲਾਂ ਕੱਢ ਕੇ ਤਾਂ ਸਾਨੂੰ ਭੜਕਾ ਰਹੇ ਨੇਗੇ। ਬਾਅਦ ਦੇ ਵਿੱਚ ਸਾਨੂੰ ਉਹਨਾਂ ਨਾਲ ਲੱਗਣਾ ਪੈਂਦਾ ਜਦੋਂ ਮਤਲਬ ਕਿ ਜਥੇਬੰਦੀਆਂ ਨੂੰ ਮਤਲਬ ਮੁੰਡੇ ਨਵੇਂ ਆ ਕੇ ਫਿਰ ਉਹ ਭੜਕਦੇ ਨੇਗੇ। ਤਾਂ ਇਸੇ ਕਰਕੇ ਅਸੀਂ ਆਪਦੀ ਸੇਫਟੀ ਲਈ ਆ ਵੀ ਅੱਗੇ ਨਹੀਂ ਕੋਈ ਜਾਵੇ ਤੇ ਭਈ ਉਹਦਾ ਪਿੱਛੇ ਪਿੱਛੇ ਬਹਿ ਕੇ ਇੱਥੇ ਆਪਦਾ ਧਰਨਾ ਪ੍ਰਦਰਸ਼ਨ ਜੋ ਵੀ ਆ ਰੋਸ ਪ੍ਰਦਰਸ਼ਨ ਕਰਨਾ ਅਸੀਂ ਕਰ ਰਹੇ ਹਾਂ।
ਜਿਵੇਂ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਸੀਆਈਡੀ ਬੰਦੇ ਛੱਡੇ ਹੋਏ ਆ, ਕੀ ਤੁਹਾਡੇ ਵੀ ਆਪਣੇ ਤੌਰ ਤੇ ਕੋਈ ਸੀਆਈਡੀ ਦੇ ਤੌਰ ਤੇ ਤਿਆਰੀ ਕੀਤੀ ਹੋਈ ਹੈ?
ਨਹੀਂ ਨਹੀਂ, ਸਾਡਾ ਕੋਈ ਸੀਆਈਡੀ ਤਾਂ ਨਹੀਂ, ਅਸੀਂ ਤਾਂ ਬਿਲਕੁਲ ਰੋਸ ਪ੍ਰਦਰਸ਼ਨ ਜਿਵੇਂ ਸਾਨੂੰ ਮਤਲਬ ਡੱਲੇਵਾਲ ਸਾਹਿਬ ਜੋ ਪਿੱਛੋਂ ਮਤਲਬ ਸਾਰੀ ਗਾਈਡਲਾਈਨਸ ਆਉਂਦੀ ਹੈ ਤਾਂ ਓਕਣੇ ਕਰਨਾ ਅਸੀਂ ਨੇ, ਐਂ ਕੋਈ ਵੀ ਨਹੀਂ ਮਤਲਬ ਇੱਕ ਦੂਜੇ ਦਾ ਕੋਈ। ਬਸ ਗੱਲ ਤਾਂ ਇਹ ਹੈ ਵੀ ਜੋ ਸਾਨੂੰ ਪਿੱਛੋਂ ਆ ਕੇ ਵਿੱਚ ਇੱਥੇ ਲਵੇ ਲਾਉਣੋਂ ਆ ਕੇ ਵਿੱਚ ਵੜ ਕੇ ਆ ਕੇ ਕੋਈ ਗਾਲ ਕੱਢਦਾ ਉਹਨਾਂ ਨੂੰ ਜਾਂ ਕੋਈ ਉਹ ਕਰਦਾ ਤਾਂ ਉਹ ਫਿਰ ਫਾਇਰਿੰਗ ਕਰਦੇ ਨੇ, ਉਧਰੋਂ ਗੋਲਾਬਾਰੀ ਕਰਦੇ ਨੇਗੇ, ਤਾਂ ਸਭ ਦਾ ਹੀ ਨੁਕਸਾਨ ਹੈ ਇਹਦੇ ਵਿੱਚ। ਇਹ ਹੈ ਵੀ ਕਿਸੇ ਦਾ
ਯਾਨੀ ਕਿ ਉਹਨਾਂ ਨੂੰ ਪਹਿਲਾਂ ਛੇੜਿਆ ਜਾਂਦਾ।
ਹਾਂਜੀ ਹਾਂ, ਇਸੇ ਕਰਕੇ ਸਾਡਾ ਨੁਕਸਾਨ ਫੇਰ ਹੀ ਹੁੰਦਾ ਨਾ, ਤਾਂ ਉਹਨਾਂ ਨੂੰ ਛੇੜਨ ਦੇ ਨਾਲ ਹੀ ਉਹ ਤਾਂ ਕਰਦੇ ਨੇਗੇ, ਨਹੀਂ ਤਾਂ ਜਾਣ ਨੂੰ ਤਾਂ ਹੁਣ ਸਾਰੀ ਵਗ ਜੀਏ। ਅੱਜ 5 ਵਜੇ ਤੱਕ ਮੀਟਿੰਗ ਆ, ਉਦੋਂ ਬਾਅਦ ਦੇਖਾਂਗੇ ਤਾਂ ਗਾਹਾਂ ਵਧਾਂਗੇ ਵੀ ਤਾਂ।
ਜਿਹੜੀ ਰਾਤ ਮੀਟਿੰਗ ਹੋਈ ਆ, ਕੀ ਉਹਦੇ ਵਿੱਚ ਕੋਈ ਹੱਲ ਨਹੀਂ ਹੋਇਆ?
ਨਹੀਂ, ਉਹ 'ਚ ਕੋਈ ਨਹੀਂ ਹੋਇਆ ਜੀ, ਅੱਜ 5 ਵਜੇ ਤੱਕ ਆ ਮੀਟਿੰਗ ਅੱਜ।
ਤੁਹਾਨੂੰ ਲੱਗਦਾ ਹੈ ਕਿ ਇੱਕ ਪਾਸੇ ਤਾਂ ਗੱਲਬਾਤ ਚੱਲ ਰਹੀ ਹੈ, ਭਰੋਸਾ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਬੰਬਬਾਰੀ ਕੀਤੀ ਜਾ ਰਹੀ ਹੈ ਤੇ ਕਿਸਾਨ 100 ਤੋਂ ਪਲੱਸ ਜਿਹੜੇ ਆ ਫੱਟੜ ਹੋ ਚੁੱਕੇ ਆ, ਕੀ ਗੱਲਬਾਤ ਰਾਹੀਂ ਹਲੇ ਵੀ ਕੋਈ ਹੈਗੀ ਆ ਮਨਸ਼ਾ ਉਹਨਾਂ ਦੀ ਵੀ ਕੋਈ ਤੁਹਾਡੀ ਗੱਲ ਮੰਨ ਲੈਣਗੇ?
ਨਹੀਂ, ਹਜੇ ਤਾਂ ਕੋਈ ਨਹੀਂ ਕਹਿ, ਕੁਛ ਨਹੀਂ ਕਹਿ ਸਕਦੇ ਜੀ। ਅਸਲ ਨੂੰ ਅੱਜ ਦਾ ਅਸਲ ਅਸੀਂ 5 ਵਜੇ ਤੱਕ ਉਡੀਕ ਰਹੇ ਹਾਂ ਜੀ ਵੀ ਅੱਜ 5 ਵਜੇ ਤੱਕ ਮੀਟਿੰਗ ਆ, ਜੋ ਵੀ ਸਾਡੇ ਮਤਲਬ ਪ੍ਰਧਾਨ ਆਗੂ ਗਏ ਹੋਏ ਨੇਗੇ ਤਾਂ ਉੱਥੇ ਜੋ ਵੀ ਹੋਊਗੀ ਤੇ ਬਾਅਦ ਦੇ ਵਿੱਚ ਸਾਨੂੰ ਜਿਵੇਂ ਦੱਸਣਗੇ ਫੇਰ ਹੀ ਪਤਾ ਚੱਲੂਗਾ ਸਾਨੂੰ, ਅਸੀਂ ਉਦੋਂ ਪਹਿਲਾਂ ਕੁਛ ਨਹੀਂ ਕਹਿ ਸਕਦੇ। ਜਿਵੇਂ ਸਾਨੂੰ ਜਥੇਬੰਦੀਆਂ ਕਹਿਣਗੀਆਂ ਤਾਂ ਫੇਰ ਹੀ ਸਾਡਾ ਮਤਲਬ ਹੋਊਗਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਣੇ ਆਪ ਨੂੰ ਸਿਕਿਉਰ ਰੱਖਣ ਦੇ ਲਈ ਜਿਹੜੇ ਹੁੱਲੜਬਾਜ਼ ਆਉਂਦੇ ਆ, ਉਹਨਾਂ ਨੂੰ ਰੋਕਣ ਦੇ ਲਈ ਵੀ ਜਿਹੜੀ ਇੱਥੇ ਆਪਣੇ ਪੱਧਰ ਤੇ ਬੈਰੀਕੇਡਿੰਗ ਤਾਰ ਲਗਾ ਕੇ ਜਿਹੜੇ ਆ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਹਾਲਾਤ ਆ ਜਿਹੜੇ ਬੀਤੇ 2-3 ਦਿਨਾਂ ਤੋਂ ਦੇਖ ਰਹੇ ਹੋ ਕਿ ਕਿਵੇਂ ਤਣਾਅਪੂਰਨ ਬਣੇ ਹੋਏ ਆ। ਤਾਂ ਉਸ ਤੋਂ ਇਸੇ ਦੇ ਦਰਮਿਆਨ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਗੱਲਬਾਤ ਕਰਨ ਦੇ ਲਈ ਉਹਨਾਂ ਹੀ ਕਿਸਾਨਾਂ ਦੇ ਆਗੂ ਪਹੁੰਚਦੇ ਆ, ਜਿਹੜੇ ਕੇਂਦਰੀ ਮੰਤਰੀ ਪਹੁੰਚਦੇ ਆ ਉਹਨਾਂ ਦੇ ਨਾਲ, ਪਰ ਉੱਥੇ ਹੀ ਕੁਝ ਉਹਨਾਂ ਦੇ ਜਿਹੜੇ ਕਿਸਾਨਾਂ ਤੇ ਬੰਬਾਰੀ ਕਰਕੇ ਉਹਨਾਂ ਨੂੰ ਫੱਟੜ ਕੀਤਾ ਜਾ ਰਿਹਾ। ਇਹ ਦੋਹਰਾ ਮਾਪਦੰਡ ਕਿਉਂ ਅਪਣਾਇਆ ਜਾ ਰਿਹਾ? ਇਹ ਇੱਕ ਵੱਡਾ ਸਵਾਲ ਆਪਣੇ ਆਪ ਵਿੱਚ ਜਿਹੜਾ ਖੜਾ ਹੋ ਰਿਹਾ। ਤਾਂ ਇੱਥੇ ਤੁਹਾਨੂੰ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਵੱਖ-ਵੱਖ ਦਿਖਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਇਸ ਸਾਈਡ ਖੜੇ ਆ, ਤਾਂ ਖਨੌਰੀ ਬਾਰਡਰ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਆ। ਤਾਂ ਆਪਣੇ ਆਪ ਤੇ ਜਿਹੜੇ ਆ ਕਿ ਇੱਕ ਪਾਸੇ ਤਾਂ ਉਧਰੋਂ ਫੋਰਸ ਵੱਲੋਂ ਵੀ ਜਿਹੜੇ ਕੁਝ ਬਿਆਨ ਆ ਰਹੇ ਆ ਜਾਂ ਉਹਨਾਂ ਵੱਲੋਂ ਜਿਹੜੇ ਮੀਡੀਆ ਵਿੱਚ ਚਰਚਾਵਾਂ ਨੇ ਕਿ ਗੱਲ ਕਹੀ ਜਾ ਰਹੀ ਹੈ ਕਿ ਹੁੱਲੜਬਾਜ਼ੀ ਕੀਤੀ ਜਾ ਰਹੀ ਆ, ਤਾਂ ਉਹਨਾਂ ਹੁੱਲੜਬਾਜ਼ੀਆਂ ਦਾ ਅਤੇ ਉਹਨਾਂ ਜਿਹੜੇ ਸ਼ਰਾਰਤੀ ਅਨਸਰਾਂ ਦਾ ਮਾਹੌਲ ਖਰਾਬ ਕਰਨ ਦੇ ਲਈ ਅੱਗੇ ਵਧਦੇ ਆ, ਉਹਨਾਂ ਦਾ ਵੀ ਆਪਣੇ ਪੱਧਰ ਤੇ ਜਿਹੜਾ ਕਿਸਾਨਾਂ ਵੱਲੋਂ ਧਿਆਨ ਰੱਖਿਆ ਜਾ ਰਿਹਾ, ਜੋ ਆਪਣੇ ਆਪ 'ਚ ਇੱਕ ਜਿਹੜੇ ਆ ਜ਼ਾਬਤੇ 'ਚ ਰਹਿਣ ਦੀ ਗੱਲ ਆ ਜਿਹੜੀ ਉਹ ਪੇਸ਼ ਕਰਦੀ ਹੈ। ਕੈਮਰਾਮੈਨ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, ਰੋਜ਼ਾਨਾ on air.